ਪਹਿਲਾਂ ਤਾਂ ਟੋਚਨ ਦੇਖੋ ਮਿੱਤਰੋ, ਪੂਰਾ ਹੈਵੀ ਟੋਚਨ ਆ, ਮਜ਼ਬੂਤੀ ਦੇਖੋ ਪਹਿਲਾਂ ਤਾਂ। ਜਮਾ ਵਾਟਰਪ੍ਰੂਫ ਆ, ਅਚਾਰ ਜਿਵੇਂ ਮਰਜ਼ੀ ਤੁਸੀਂ ਢੱਕ ਸਕਦੇ ਮਿੱਤਰੋ, ਨਾ ਪਾਟੇ ਨਾ ਝੀਟੇ, ਜਿਵੇਂ ਕਹਿ ਦਈਏ ਲਾਈਫ ਟਾਈਮ ਵਾਲਾ ਕੰਮ ਹੋ ਜੂ। ਜਿਵੇਂ ਬਣੇ ਬਣਾਏ ਬੈੱਡ ਆ, ਚਾਹੇ 12 ਫੁੱਟੀ ਆ, 11 ਫੁੱਟੀ ਆ, 14 ਫੁੱਟੀ ਆ, ਟਰਾਲੀ ਦੇ ਬੈੱਡ ਤੁਸੀਂ ਸਿਰਫ ਇੱਥੋਂ ਲੈ ਕੇ ਜਾਣਾ ਹੈ। ਤਣੀਆਂ ਲੱਗੀਆਂ ਹੋਈਆਂ, ਜਾ ਕੇ ਸਿਰਫ ਬੰਨ੍ਹਣੇ ਹੀ ਆ। ਆਹ ਪਿਆ ਇਧਰਲੇ ਪਾਸੇ ਭੂੰਗ ਵਾਲਾ ਸਾਰਾ ਕੱਪੜਾ। ਅਸੈਸਰੀ ਤਾਂ ਜਿਵੇਂ ਕਹਿ ਦਈਏ ਭੂੰਗ ਵਾਲੀ ਤਾਂ ਸਾਰੀ ਵੀ ਮਿਲ ਜੂ ਤੁਹਾਨੂੰ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ ਫੇਸਬੁੱਕ ਪੇਜ ਤੇ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜੇ ਆ ਮਿੱਤਰੋ ਆਪਣੇ ਸ਼ਹਿਰ ਬਰਨਾਲੇ ਦੇ ਵਿੱਚ ਤੇ ਅੱਜ ਦੀ ਵੀਡੀਓ ਆ ਜਿਹੜੀ ਸਾਰੇ ਕਿਸਾਨ ਭਰਾਵਾਂ ਲਈ ਤੇ ਸਾਰੇ ਡਰਾਈਵਰ ਭਰਾਵਾਂ ਲਈ ਬਹੁਤ ਲਾਹੇਵੰਦ ਹੋਣ ਵਾਲੀ ਹੈ, ਕਿਉਂਕਿ ਮਿੱਤਰੋ ਅੱਜ ਦੀ ਵੀਡੀਓ ਆਪਾਂ ਬਣਾ ਰਹੇ ਹਾਂ ਮੱਕੀ ਦੇ ਅਚਾਰ ਵਾਲੀਆਂ ਤਰਪਾਲਾਂ, ਭੂੰਗ ਵਾਲਾ ਕੱਪੜਾ, ਟਰੈਕਟਰਾਂ ਵਾਲੇ ਟੋਚਨ, ਸਾਰੀ ਅਸੈਸਰੀ ਆ ਜਿਹੜੀ ਤੁਹਾਨੂੰ ਸ਼ਹਿਰ ਬਰਨਾਲੇ ਦੇ ਵਿੱਚ ਮਿਲ ਜੂਗੀ। ਜਿਵੇਂ ਪਹਿਲਾਂ ਪਾਣੀਪਤ, ਕਰਨਾਲ ਤਰਪਾਲਾਂ ਜਾਂ ਕੱਪੜਾ ਲੈਣ ਲਈ ਭੱਜਣਾ ਪੈਂਦਾ ਸੀ ਜਾਂ ਆਪਣੇ ਡਰਾਈਵਰ ਭਰਾਵਾਂ ਨੂੰ ਕੈਂਟਰਾਂ ਦੇ ਉੱਪਰ ਵਾਲੀਆਂ ਵੱਡੀਆਂ ਤਰਪਾਲਾਂ ਲੈਣ ਵਾਸਤੇ ਭੱਜਣਾ ਪੈਂਦਾ ਸੀ, ਹੁਣ ਕਿਤੇ ਜਾਣ ਦੀ ਲੋੜ ਨਹੀਂ, ਸਾਰਾ ਕੁਝ ਤੁਹਾਨੂੰ ਬਰਨਾਲਿਓਂ ਮਿਲ ਜੂ। ਤੇ ਤੁਹਾਨੂੰ ਮਿੱਤਰੋ ਕੱਲੀ ਕੱਲੀ ਚੀਜ਼ ਆਪਾਂ ਦਿਖਾਵਾਂਗੇ ਤੇ ਸਾਰੀ ਡਿਟੇਲ ਤੁਹਾਡੇ ਨਾਲ ਸਾਂਝੀ ਕਰਾਂਗੇ। ਨੰਬਰ ਬਾਈਆਂ ਦਾ ਆਪਾਂ ਸਕਰੀਨ ਦੇ ਉੱਤੇ ਲਾਵਾਂਗੇ। ਆਪਾਂ ਪਹੁੰਚ ਚੁੱਕੇ ਹਾਂ ਮਿੱਤਰੋ ਪੰਜਾਬ ਝੂਲਾ ਸਟੋਰ ਤੇ ਤਰਪਾਲ ਸਟੋਰ ਦੇ ਅੰਦਰ। ਜਿਵੇਂ ਕਹਿ ਦਈਏ ਸ਼ੁਰੂ ਕਰਨ ਲੱਗੇ ਹਾਂ ਵੀਡੀਓ ਆਪਾਂ ਮਿੱਤਰੋ ਮੱਕੀ ਦੇ ਅਚਾਰ ਤੋਂ, ਜਿਹਦਾ ਹੁਣ ਲਗਭਗ ਸਾਰੇ ਕਿਸਾਨ ਵੀਰ ਮੱਕੀ ਬੀਜਣਗੇ ਤੇ ਅਚਾਰ ਪਾਉਣ ਵਾਸਤੇ ਹਰੇਕ ਕਿਸਾਨ ਵੀਰ ਦੀ ਪਹਿਲੀ ਇੱਛਾ ਇਹ ਹੁੰਦੀ ਆ ਵੀ ਆਪਾਂ ਨੂੰ ਵਧੀਆ ਤਰਪਾਲ ਮਿਲ ਜੇ ਜਿਹੜੀ ਵਾਟਰਪ੍ਰੂਫ ਹੋਵੇ ਤੇ ਆਪਣਾ ਅਚਾਰ ਆ ਜਿਹੜਾ ਸੇਫ ਰਹੇ ਜੇ, ਖਰਾਬ ਨਾ ਹੋਵੇ। ਤਾਂ ਇਧਰਲੇ ਪਾਸੇ ਦੇਖੋ ਮਿੱਤਰੋ, ਮਜ਼ਬੂਤੀ ਦੇਖੋ ਪਹਿਲਾਂ ਤਾਂ। ਜਮਾ ਵਾਟਰਪ੍ਰੂਫ ਆ, ਅਚਾਰ ਜਿਵੇਂ ਮਰਜ਼ੀ ਤੁਸੀਂ ਢੱਕ ਸਕਦੇ ਹੋ, ਚਾਹੇ ਟਰਾਲੀ ਦਾ ਜਿਵੇਂ ਕਹਿ ਦਈਏ ਬੈੱਡ ਲਾ ਕੇ ਉੱਤੋਂ ਢੱਕ ਲਿਓ। ਤੇ ਸ਼ੁਰੂ ਇਹ ਤੋਂ ਕਰ ਲਈ ਆਪਾਂ ਵੀਡੀਓ ਤੇ ਉਸ ਤੋਂ ਬਾਅਦ ਦੇ ਵਿੱਚ ਇਧਰਲੀ ਸਾਈਡ ਦੇਖੋ ਮਿੱਤਰੋ, ਆਹ ਤਰਪਾਲਾਂ ਪਈਆਂ ਨੇ, ਜਿਵੇਂ ਟਰੱਕਾਂ ਦਾ, ਕੈਂਟਰਾਂ ਦਾ, ਕੋਈ ਵੀ ਜਿਵੇਂ ਕਿਸੇ ਵੀਰ ਨੇ ਮਾਲ ਢਕਣਾ ਗਾ ਆਪਦਾ, ਵੱਡੀਆਂ ਤਰਪਾਲਾਂ ਚਾਹੀਦੀਆਂ, ਵਾਟਰਪ੍ਰੂਫ ਚਾਹੀਦੀਆਂ ਜਿਹੜੀਆਂ ਨਾ ਪਾਟਣ, ਉਹ ਵੀ ਮਿਲ ਜਾਣਗੀਆਂ। ਗੱਲ ਕਰੀਏ ਵੈਰਾਈਟੀ ਦੀ, ਵੈਰਾਈਟੀ ਤਾਂ ਬਾਹਲੀ ਪਈ ਆ। ਜਿਵੇਂ ਆਹ ਆ ਗਈ ਕੱਪੜੇ ਦੀ ਤਰਪਾਲ ਮਿੱਤਰੋ, ਨਾ ਪਾਟੇ ਨਾ ਝੀਟੇ, ਜਿਵੇਂ ਕਹਿ ਦਈਏ ਲਾਈਫ ਟਾਈਮ ਵਾਲਾ ਕੰਮ ਹੋ ਜੂ, ਜਿਵੇਂ ਤੁਸੀਂ ਇੱਕ ਵਾਰੀ ਲੈ ਗਏ ਉਦੋਂ ਬਾਅਦ ਦੇ ਵਿੱਚ ਤਾਂ ਭੁੱਲ ਜਾਓਗੇ। ਤੇ ਇੱਕ ਗੱਲ ਹੋਰ ਸਾਰੇ ਕਿਸਾਨ ਵੀਰਾਂ ਨੂੰ ਇਹ ਹੁੰਦਾ ਵੀ ਆਪਾਂ ਬੈੱਡ ਵਾਸਤੇ ਆਪਾਂ ਨੂੰ ਵਧੀਆ ਤਰਪਾਲ ਮਿਲ ਜੇ, ਜਿਵੇਂ ਪਹਿਲਾਂ ਪੱਲੀਆਂ ਦੇ ਬੈੱਡ ਲਾ ਲੈਂਦੇ ਸੀ, ਉਹ ਪਾੜ ਜਾਂਦੀਆਂ ਸੀ ਜਾਂ ਬੈੱਡ ਕਿਤੇ ਫਸ ਗਿਆ ਪਾੜ ਜਾਂਦੀ ਸੀ, ਤਾਂ ਹੁਣ ਉਹ ਵੀ ਤੁਹਾਡਾ ਕੰਮ ਖਤਮ ਹੀ ਕਰਤਾ। ਇਧਰਲੇ ਪਾਸੇ ਬਣੇ ਬਣਾਏ ਬੈੱਡ ਆ, ਚਾਹੇ 12 ਫੁੱਟੀ ਆ, 11 ਫੁੱਟੀ ਆ, 14 ਫੁੱਟੀ ਆ, ਟਰਾਲੀ ਦੇ ਬੈੱਡ ਤੁਸੀਂ ਸਿਰਫ ਇੱਥੋਂ ਲੈ ਕੇ ਜਾਣਾ ਹੈ ਕੱਪੜਾ ਤੇ ਤਣੀਆਂ ਲੱਗੀਆਂ ਹੋਈਆਂ, ਜਾ ਕੇ ਸਿਰਫ ਬੰਨ੍ਹਣੇ ਹੀ ਆ। ਪੂਰੇ ਦਾ ਪੂਰਾ ਕੰਪਲੀਟ ਬੈੱਡ ਤਿਆਰ ਹੋਇਆ ਵਾ। ਬਸ ਇੱਥੋਂ ਲਿਜਾ ਕੇ ਪੰਜਾਬ ਝੂਲਾ ਸਟੋਰ ਵਾਲੇ ਵੀਰਾਂ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਚੱਕ ਕੇ ਲਾ ਲਿਓ, ਲਿਜਾ ਕੇ ਬਸ ਸਿੱਧਾ ਬੰਨ੍ਹਣਾ ਹੀ ਆ। ਉਸ ਤੋਂ ਬਾਅਦ ਦੇ ਵਿੱਚ ਆਹ ਤਰਪਾਲਾਂ ਆ ਗਈ, ਇਧਰਲੇ ਪਾਸੇ ਮਾਰ ਦੀਂ ਕੈਮਰਾ। ਤੇ ਤਰਪਾਲਾਂ ਵਾਲਾ ਤਾਂ ਜਮਾ ਭੰਡਾਰ ਹੀ ਆ। ਇਧਰਲੇ ਪਾਸੇ ਹੀ ਮਾਰ ਕੈਮਰਾ। ਕੈਂਟਰਾਂ ਦੀਆਂ ਤਰਪਾਲਾਂ ਲੈਣੀਆਂ, ਟਰੱਕਾਂ ਦੀਆਂ ਤਰਪਾਲਾਂ ਲੈਣੀਆਂ, ਹਰ ਤਰ੍ਹਾਂ ਦੀ ਤਰਪਾਲ ਆ ਜਿਹੜੀ ਮਿਲ ਜੂ। ਜਿਵੇਂ ਆਪਣੇ ਆਮ ਘਰਾਂ ਦੇ ਵਿੱਚ ਦੇਖਦੇ ਆ ਵੀ ਧੁੱਪ ਤੋਂ ਬਚਣ ਵਾਸਤੇ ਵੀ ਹਰੀ ਜਿਹੀ ਤਰਪਾਲ ਚੱਲਦੀ ਆ, ਉਹ ਵੀ ਮਿਲ ਜੂ। ਤੇ ਜਿਵੇਂ ਪਹਿਲਾਂ ਵੀਰ ਜਾਂਦੇ ਸੀਗੇ ਭੂੰਗ ਵਾਲੇ, ਪਾਣੀਪਤ, ਅੰਬਾਲੇ ਜਾਂ ਲੁਧਿਆਣੇ ਭੂੰਗ ਦਾ ਕੱਪੜਾ ਲੈਣ ਦੇ ਲਈ, ਉਹ ਵੀਰਾਂ ਨੂੰ ਐ ਸੀ ਵੀ ਆਪਾਂ ਨੂੰ ਨੇੜਿਓਂ ਮਿਲਦਾ ਨਹੀਂ ਸੀ, ਵਧੀਆ ਕੁਆਲਿਟੀ ਦਾ ਵੀ ਨਹੀਂ ਸੀ ਮਿਲਦਾ। ਤੇ ਹੁਣ ਉਹ ਸਾਰੀਆਂ ਸੁਵਿਧਾਵਾਂ ਤੁਹਾਨੂੰ ਮਿੱਤਰੋ ਸ਼ਹਿਰ ਬਰਨਾਲੇ ਦੇ ਵਿੱਚ ਹੀ ਮਿਲ ਜਾਣਗੀਆਂ। ਆਹ ਪਿਆ ਇਧਰਲੇ ਪਾਸੇ ਭੂੰਗ ਵਾਲਾ ਸਾਰਾ ਕੱਪੜਾ।
ਅਸੈਸਰੀ ਦਾ ਜਿਵੇਂ ਕਹਦੇ ਭੂੰਗ ਵਾਲੀ ਤਾਂ ਸਾਰੂ ਵੀ ਮਿਲ ਜੂ ਤੁਹਾਨੂੰ। ਆਹ ਭੂੰਗ ਪਏ ਆ ਤੇ ਬੈੱਡ ਵੀ ਦਿਖਾਤੇ ਤੁਹਾਨੂੰ, ਤਰਪਾਲਾਂ ਦਿਖਾਤੀਆਂ, ਮੱਕੀ ਦੇ ਅਚਾਰ ਵਾਲੀਆਂ ਤਰਪਾਲਾਂ ਦਿਖਾਤੀਆਂ ਤੇ ਇੱਧਰ ਕੱਪੜਾ ਦਾ ਭੂੰਗ ਵਾਲਾ ਦੇਖ ਹੀ ਲਿਆ। ਤੇ ਹੁਣ ਤੁਹਾਨੂੰ ਮਿੱਤਰੋ ਭੂੰਗ ਨੂੰ ਬੰਨਣ ਵਾਸਤੇ ਜਿਹੜੀ ਹਾਈ ਕੁਆਲਿਟੀ ਦੀ ਰੱਸੀ ਵਰਤੀ ਜਾਂਦੀ ਆ, ਹੁਣ ਤੁਹਾਨੂੰ ਉਹ ਦਿਖਾਉਣੇ ਆ। ਇੱਧਰਲੇ ਪਾਸੇ ਆਹ ਪਈ ਆ ਮਿੱਤਰੋ, ਜਿਹਦੇ ਨਾਲ ਭੂੰਗ ਸਿਮਤਾ ਜਾਂਦਾ ਤੇ ਇਹਦੀ ਮਜ਼ਬੂਤੀ ਆ ਜਿਹੜੀ ਪੂਰੀ ਫੁੱਲ ਹੀ ਆ। ਦੇਖੋ, ਨਾ ਟੁੱਟੇ ਨਾ ਕਰੇ। ਕਿਹੜਾ ਨੇੜਿਓਂ ਕੈਮਰਾ ਮਾਰ ਕੇ ਦਿਖਾ ਦੀ। ਦੇਖ ਮਿੱਤਰੋ, ਭੂੰਗ ਇਹਦੇ ਨਾਲ ਸਿਮਤਾ ਜਾਂਦਾ ਤੇ ਇਹ ਵੀ ਮਿਲ ਜੂ। ਉਦੋਂ ਬਾਅਦ ਦੇ ਵਿੱਚ ਆਹ ਪਏ ਆ ਟਰੈਕਟਰਾਂ ਵਾਲੇ ਟੋਚਨ, ਚਾਹੇ ਤੁਸੀਂ ਟਰੱਕ ਖਿੱਚ ਲਿਓ, ਪੂਰੇ ਹੈਵੀ ਤੇ ਵੱਡੇ ਟੋਚਨ ਵੀ ਪਏ ਆ, ਛੋਟੇ ਵੀ ਪਏ ਆ ਤੇ ਰੱਸੀ ਜਿਵੇਂ ਕਹਦੀ ਛੋਟੀਆਂ ਰੱਸੀਆਂ ਵੀ ਪਈਆਂ। ਪਹਿਲਾਂ ਤਾਂ ਟੋਚਨ ਦਿਖਾ ਦੇਖੋ ਮਿੱਤਰੋ, ਪੂਰਾ ਹੈਵੀ ਟੋਚਨ ਆ ਤੇ ਜਿਵੇਂ ਮਰਜ਼ੀ ਕੈਰੀ ਕਰ ਸਕਦੇ ਹੋ। ਜਿਵੇਂ ਪਹਿਲਾਂ ਲੋਹੇ ਦੇ ਟੋਚਨ ਵਰਤੇ ਜਾਂਦੇ ਸੀ, ਉਹਨਾਂ ਨੂੰ ਜੰਗਾਲ ਲੱਗ ਜਾਂਦੀ ਸੀ, ਖਰਾਬ ਹੋ ਜਾਂਦੇ ਸੀ ਤੇ ਨਾ ਤਾਂ ਇਹ ਹੋਵੇ ਖਰਾਬ, ਇੱਕ ਵਾਰੀ ਲੈ ਕੇ ਭੁੱਲਣ ਵਾਲਾ ਕੰਮ ਹੀ ਆ। ਆਹ ਤੁਹਾਨੂੰ ਭੂੰਗ ਵਾਲੀ ਰੱਸੀ ਦਿਖਾਈ ਆ। ਇਧਰਲੇ ਪਾਸੇ ਵੱਡੇ ਰੱਸੇ ਵੀ ਪਏ ਆ, ਦੂਜੀਆਂ ਰੱਸੀਆਂ ਵੀ ਪਈਆਂ। ਸਮਾਨ ਤਾਂ ਕਿਸਾਨ ਵੀਰਾਂ ਲਈ, ਡਰਾਈਵਰ ਵੀਰਾਂ ਲਈ, ਜਿਵੇਂ ਆਪਾਂ ਵੀਡੀਓ ਤੇ ਸਟਾਰਟਿੰਗ ਦੇ ਵਿੱਚ ਬੋਲਿਆ ਮਿੱਤਰੋ, ਭੰਡਾਰ ਹੀ ਆ, ਇੱਥੇ ਸਾਰਾ ਕੁਝ ਮਿਲ ਜੂ। ਤਰਪਾਲਾਂ ਦਿਖਾਤੀਆਂ, ਰੱਸੇ ਦਿਖਾਤੇ, ਟੋਚਨ ਦਿਖਾਤੇ, ਬੈੱਡਾਂ ਵਾਲੀਆਂ ਤਰਪਾਲਾਂ ਦਿਖਾਤੀਆਂ। ਜੇ ਤੁਸੀਂ ਟਰਾਲੀ ਉੱਤੋਂ ਢਕਣੀ ਆ, ਤੁਹਾਡੀ ਝੋਨੇ ਜਾਂ ਕਾਹਦੀ ਦੀ ਭਰੀ ਵੀ ਆ, ਵੀ ਕਵਰ ਕਰਨੀ ਆ, ਮੀਂਹ ਕਣੀ ਪੈ ਰਿਹਾ, ਤਾਂ ਆਹ ਦੇਖੋ ਮਿੱਤਰੋ, ਆਹ ਵੀ ਜਮਾ ਵਾਟਰਪ੍ਰੂਫ ਆ। ਚਾਹੇ ਇਹ ਲੈ ਜਾਓ, ਚਾਹੇ ਇਧਰਲੇ ਪਾਸੇ ਵੱਡੀ ਤਰਪਾਲ ਪਈ ਆ, ਚਾਹੇ ਆਹ ਲੈ ਜਾਓ ਮਿੱਤਰੋ। ਦੇਖੋ, ਹਾਈ ਕੁਆਲਿਟੀ ਦੀਆਂ ਵਾਟਰਪ੍ਰੂਫ ਤਰਪਾਲਾਂ ਜਾ ਸਕਦੇ ਹੋ ਪੰਜਾਬ ਢੂਲਾ ਸਟੋਰ, ਤਰਪਾਲ ਸਟੋਰ, ਸ਼ਹਿਰ ਬਰਨਾਲਾ, ਤਰਕਸ਼ੀਲ ਚੌਂਕ ਦੇ ਨਾਲ ਮਿੱਤਰੋ ਟਰੈਕਟਰ ਮੰਡੀ ਆ, ਟਰੈਕਟਰ ਮੰਡੀ ਦੇ ਬਿਲਕੁਲ ਸਾਹਮਣੇ ਪੰਜਾਬ ਢੂਲਾ ਸਟੋਰ ਆ ਮਿੱਤਰੋ। ਨੰਬਰ ਸਕਰੀਨ ਤੇ ਚੱਲੀ ਜਾਂਦਾ, ਚੱਕ ਕੇ ਲਾ ਲਿਓ ਤੇ ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।